ਕਰਦੇ ਹਾਂ ਹੁਣ ਸਾਂਸਦ Amritpal Singh ਦੀ, ਜੋ ਕਿ ਡਿਬਰੂਗੜ੍ਹ ਜੇਲ੍ਹ 'ਚ ਇਸ ਵੇਲੇ ਬੰਦ ਹੈ। ਲੇਕਿਨ ਸਾਂਸਦ Amritpal Singh ਤੇ ਉਸਦੇ ਸਾਥੀਆਂ ਨਾਲ ਜੁੜੀ ਅਹਿਮ ਖਬਰ ਹੈ। ਅੰਮ੍ਰਿਤਪਾਲ ਦੇ ਨੌਂ ਸਾਥੀਆਂ ਸਮੇਤ ਕੁੱਲ ਅਠੱਤੀ ਲੋਕਾਂ ਦੇ ਖਿਲਾਫ ਜੋ ਮਾਮਲਾ ਦਰਜ ਹੈ, ਉਹਨਾਂ ਦੀ ਅੱਜ ਪੇਸ਼ੀ ਹੋਣੀ ਹੈ। ਜੀ ਹਾਂ, ਅਠੱਤੀ ਮੁਲਜ਼ਮਾਂ ਦੀ ਵੀਡੀਓ ਕਾਨਫਰੈਂਸਿੰਗ ਜ਼ਰੀਏ ਪੇਸ਼ੀ ਹੋ ਸਕਦੀ ਹੈ। ਅਜਨਾਲਾ ਥਾਣੇ ਹਮਲੇ ਮਾਮਲੇ ਦੇ ਵਿੱਚ ਪੇਸ਼ੀ ਹੋਵੇਗੀ। ਦਰਜ ਐਫ ਆਈ ਆਰ ਨੰਬਰ ਉਨਤਾਲੀ ਦੇ ਨਾਲ ਜੁੜਿਆ ਇਹ ਮਾਮਲਾ ਹੈ, ਜਿਸ ਦੇ ਤਹਿਤ ਹੁਣ ਇਹਨਾਂ ਦੀ ਪੇਸ਼ੀ ਹੋਣੀ ਹੈ। ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਪਾਲ ਦੇ ਨੌਂ ਸਾਥੀ ਪੰਜਾਬ ਲਿਆਂਦੇ ਗਏ ਸਨ। ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ Amritpal Singh, ਲੇਕਿਨ ਇਸ ਵਿਚਕਾਰ ਜਿਹੜੇ ਉਸਦੇ ਸਾਥੀ ਨੇ, ਜਿਨ੍ਹਾਂ ਨੂੰ ਪੰਜਾਬ ਲਿਆਂਦਾ ਗਿਆ ਸੀ ਕੁਝ ਸਮਾਂ ਪਹਿਲਾਂ, ਉਹਨਾਂ ਦੇ ਇਲਾਵਾ ਕੁੱਲ ਅਠੱਤੀ ਜਿਹੜੇ ਲੋਕ ਨੇ, ਮੁਲਜ਼ਮ ਨੇ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੈ। ਸੋ ਦਰਜ ਐਫ ਆਈ ਆਰ ਨੰਬਰ ਉਨਤਾਲੀ ਤਹਿਤ ਹੀ ਇਹਨਾਂ ਦੀ ਪੇਸ਼ੀ ਹੋਣੀ ਹੈ। ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਪਾਲ ਦੇ ਨੌਂ ਸਾਥੀ ਪੰਜਾਬ ਲਿਆਂਦੇ ਗਏ ਸਨ। ਹਾਲਾਂਕਿ ਅੰਮ੍ਰਿਤਪਾਲ ਹਾਲੇ ਵੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ। ਇਸ ਵਿਚਕਾਰ ਪੇਸ਼ੀ ਨੂੰ ਲੈ ਕੇ ਕੀ ਕੁਝ ਅਪਡੇਟ ਸਾਹਮਣੇ ਆਉਂਦੀ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੰਮ੍ਰਿਤ ਸਾਡੇ ਨਾਲ ਮਨਿੰਦਰ ਮੋਂਗਾ ਇਸ ਵੇਲੇ ਜੁੜ ਚੁੱਕੇ ਨੇ। ਮਨਿੰਦਰ, ਕੀ ਕੁਝ ਜਾਣਕਾਰੀ ਹੈ ਜਿਸ ਤਰ੍ਹਾਂ ਦੇ ਨਾਲ ਸਾਂਸਦ ਅੰਮ੍ਰਿਤਪਾਲ ਸਮੇਤ ਕੁੱਲ ਅਠੱਤੀ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਦੀ ਪੇਸ਼ੀ ਅੱਜ ਹੋਣੀ ਹੈ?
ਆ ਬਿਲਕੁਲ, ਇਹ ਮਾਮਲਾ ਐਫ ਆਈ ਆਰ ਨੰਬਰ ਉਨਤਾਲੀ, ਜੋ ਕਿ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਥਾਣਾ ਅਜਨਾਲਾ ਤੋਂ ਇਹ ਹਮਲੇ ਤੋਂ ਬਾਅਦ ਦਰਜ ਕੀਤੀ ਗਈ, ਜਿੱਥੇ ਭਾਈ Amritpal Singh ਜੋ ਕਿ ਆਪਣੇ ਕਰੀਬੀ ਸਾਥੀ ਲਵਪ੍ਰੀਤ ਸਿੰਘ ਤੂਫਾਨ ਨੂੰ ਛੁਡਾਉਣ ਦੇ ਲਈ ਦੋ ਢਾਈ ਸੌ ਸਾਥੀਆਂ ਦੇ ਨਾਲ ਪਹੁੰਚੇ ਸਨ। ਉਸ ਵੇਲੇ ਇੱਕ ਵੱਡਾ ਟਕਰਾਅ ਉੱਥੇ ਹੋਇਆ ਸੀ ਔਰ ਜਿਸ ਹਮਲੇ ਦੇ ਵਿੱਚ, ਜਿਸ ਮੁੱਠਭੇੜ ਦੇ ਵਿੱਚ ਜਿਹੜਾ ਇੱਕ ਐਸਪੀ ਪੱਧਰ ਦੇ ਅਧਿਕਾਰੀ ਜੁਗਰਾਜ ਸਿੰਘ ਸਮੇਤ ਕੁੱਲ ਛੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸਨ। ਤਾਂ ਉਸ ਤੋਂ ਲਗਭਗ ਇੱਕ ਮਹੀਨੇ ਬਾਅਦ Amritpal Singh ਅਤੇ ਉਸਦੇ ਹੋਰ ਨੌ ਕਰੀਬੀ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਐਨਐਸਏ ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਮਾਰਚ ਮਹੀਨੇ ਦੇ ਵਿੱਚ ਅੰਮ੍ਰਿਤਪਾਲ ਦੇ ਬਾਕੀ ਨੌ ਸਾਥੀ ਤਾਂ ਇੱਥੇ ਲੈ ਆਂਦੇ, ਉਹਨਾਂ ਦੇ ਐਨਐਸਏ 'ਚ ਵਾਧਾ ਨਹੀਂ ਕੀਤਾ ਗਿਆ, ਜਦਕਿ Amritpal Singh ਦੇ ਐਨਐਸਏ 'ਚ ਇੱਕ ਸਾਲ ਦਾ ਵਾਧਾ ਹੋਰ ਕਰ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਅਜਨਾਲੇ ਥਾਣੇ 'ਚ, ਅਜਨਾਲਾ ਅਦਾਲਤ 'ਚ ਪੇਸ਼ ਕੀਤਾ ਗਿਆ, ਐਫ ਆਈ ਆਰ ਨੰਬਰ ਉਨਤਾਲੀ ਤਹਿਤ ਰਿਮਾਂਡ ਹਾਸਲ ਕੀਤਾ ਗਿਆ, ਪੁੱਛਗਿੱਛ ਸ਼ੁਰੂ ਕੀਤੀ ਗਈ। ਪਰ ਹੁਣ ਇਹ ਮਾਮਲਾ ਅੰਮ੍ਰਿਤਸਰ ਦੀ ਅਦਾਲਤ 'ਚ ਤਬਦੀਲ ਹੋ ਚੁੱਕਿਆ ਹੈ। ਟ੍ਰਾਇਲ ਜਿਹੜਾ ਹੁਣ ਅੰਮ੍ਰਿਤਸਰ ਦੀ ਅਦਾਲਤ ਚੱਲੂਗਾ। ਤਾਂ ਅੱਜ ਇਹਨਾਂ ਸਾਰਿਆਂ ਨੂੰ ਅੰਮ੍ਰਿਤਸਰ ਦੀ ਇਸ ਅਦਾਲਤ 'ਚ ਪੇਸ਼ ਕੀਤਾ ਜਾਣਾ, ਜਿਨ੍ਹਾਂ ਵਿੱਚ ਵਰਿੰਦਰ ਸਿੰਘ ਫੌਜੀ, ਪਪਲਪ੍ਰੀਤ ਸਿੰਘ ਜਾਂ ਫਿਰ ਹੋਰ ਸਾਥੀ ਨੇ, ਪ੍ਰਧਾਨ ਮੰਤਰੀ ਬਾਜੇਕੇ ਨੇ ਜਾਂ ਅੰਮ੍ਰਿਤਪਾਲ ਦਾ ਚਾਚਾ ਹੈ। ਤੋਂ ਉਨਤਾਲੀ ਸਾਥੀ ਨੇ, ਜੋ ਨੌ ਉਹ ਸਨ ਜਿਹਨਾਂ ਨੂੰ ਅੰਮ੍ਰਿਤ ਡਿਬਰੂਗੜ੍ਹ ਦੀ ਜੇਲ੍ਹ ਤੋਂ ਲਿਆਂਦਾ ਗਿਆ, ਜਦਕਿ ਬਾਕੀਆਂ ਨੂੰ ਇੱਥੇ ਵੱਖ-ਵੱਖ ਪਿੰਡਾਂ ਸ਼ਹਿਰਾਂ ਚੋਂ ਕਾਬੂ ਕੀਤਾ ਗਿਆ ਸੀ। ਤੋਂ ਇਸ ਮਾਮਲੇ ਵਿੱਚ Amritpal Singh ਦੇ ਵਕੀਲ ਰਿਤੂ ਰਾਜ ਸਿੰਘ ਸਾਡੇ ਨਾਲ ਮੌਜੂਦ ਨੇ। ਭਾਜੀ, ਟੈਕਨੀਕਲੀ ਥੋੜਾ ਸਮਝਾ ਦਿਓ ਜੀ, ਪਹਿਲਾਂ ਤਾਂ ਇਹ ਅਜਨਾਲਾ ਜਿਹੜਾ ਚੱਲ ਰਿਹਾ ਸੀ ਮਾਮਲਾ, ਹੁਣ ਅੰਮ੍ਰਿਤਸਰ ਕਿਵੇਂ ਤਬਦੀਲ ਹੋਇਆ ਜੀ?
ਦੇਖੋ, ਮੈਂ ਦੱਸ ਰਿਹਾ ਕਿ ਜਿਵੇਂ ਐਫ ਆਈ ਆਰ ਜਦੋਂ ਲੌਜ ਹੋਈ ਸੀਗੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਜਿਹੜੀ ਅਜਨਾਲੇ ਅਕਰੈਂਸ ਹੋਈ ਸੀਗੀ, ਉਹ ਜਦੋਂ ਚਲਾਨ ਪੇਸ਼ ਹੁੰਦਾ ਹੈ, ਉਹ ਟ੍ਰਾਇਲ ਕੋਰਟ ਦੇਖਦੀ ਹੈ ਕਿ ਜੇ ਇਹ ਸੈਕਸ਼ਨ ਹੈਗੇ, ਜਿਵੇਂ ਤਿੰਨ ਸੌ ਸੱਤ ਹੈ, that is a triable by session court। ਇਸ ਕਰਕੇ ਉਹ ਚਲਾਨ ਨੂੰ ਕਮਿਟ ਕਰਕੇ ਸੈਸ਼ਨ ਕੋਰਟ 'ਚ ਭੇਜ ਦਿੰਦੀ ਹੈ। ਹੁਣ ਜਦੋਂ ਤਿੰਨ ਸੌ ਸੱਤ ਦਾ ਸੈਕਸ਼ਨ ਹੈਗਾ, ਉਹ ਹੁਣ ਜਿਹੜੀ ਟ੍ਰਾਇਲ ਚੱਲੇਗੀ, ਉਹ ਸੈਸ਼ਨ ਕੋਰਟ ਦੇ ਵਿੱਚ ਚੱਲੇਗੀ। ਐਵੀਡੈਂਸ ਸਾਰੇ ਰਿਕਾਰਡ ਸੈਸ਼ਨ ਕੋਰਟ 'ਚ ਹੋਣਗੇ।
ਕਿੰਨੇ ਅੱਜ ਲੋਕ ਪੇਸ਼ ਕੀਤੇ ਜਾਣੇ, ਕਿੰਨੇ?
ਇਹ ਨੀਅਰ ਅਬਾਊਟ ਅਠੱਤੀ ਅਠੱਤੀ ਉਨੱਤਰ ਪਰਸੈਂਟ ਜਿਹੜੇ ਕਰਨੇ ਸਾਰੇ ਪੇਸ਼ ਕਰਨੇ ਜੀ।
ਹੁਣ ਤੱਕ ਦੀ ਕੀ ਕਾਰਵਾਈ ਰਹੀ ਅਦਾਲਤ ਦੀ, ਕਿਉਂਕਿ ਮਾਰਚ ਮਹੀਨੇ ਚ ਇਹਨਾਂ ਨੂੰ ਲਿਆਂਦਾ ਗਿਆ ਸੀਗਾ ਡਿਬਰੂਗੜ੍ਹ ਤੋਂ?
ਹਾਂਜੀ, ਦੇਖੋ, ਜਿਹੜੇ ਪਹਿਲੇ ਅਠਾਈ ਪਰਸਨਸ ਆਪਾਂ ਇਹਨਾਂ ਨੇ ਫੜੇ ਸੀਗੇ, ਉਹਨਾਂ ਦੀ ਚਾ ਜਿਹੜੀ ਆ ਚਲਾਨ ਪੇਸ਼ ਹੋ ਚੁੱਕਾ ਸੀਗਾ, ਆਲਰੇਡੀ ਕਮਿਟ ਹੋ ਚੁੱਕਾ ਸੀਗਾ ਸੈਸ਼ਨ ਕੋਰਟ ਦੇ ਵਿੱਚ, ਉਹਦੀ ਟਰਾਇਲ ਵੀ ਚੱਲ ਰਹੀ ਸੀ, ਉਹਦੇ ਐਵੀਡੈਂਸ ਵੀ ਔਨ ਚੱਲ ਰਹੇ ਸੀਗੇ। ਫਿਰ ਜਦੋਂ ਮਾਰਚ ਇਹਨਾਂ ਨੂੰ ਅਰੈਸਟ ਕਰਦੇ ਆ, that is supplementary challan prepare ਕੀਤਾ ਜਾਂਦਾ ਹੈ ਕਿ ਹੁਣ ਇਹ ਉਸ ਚਲਾਨ ਨੂੰ ਵੀ ਨਾਲ ਇਹਨਾਂ ਨਾਲ ਜੋੜਿਆ ਗਿਆ ਕਿ ਇਹ ਟਰਾਇਲ ਜਿਹੜੀ ਇਕੱਠੀ ਚੱਲੇਗੀ ਉਹਨਾਂ ਦੇ ਨਾਲ ਹੀ।
ਕੀ ਲ- ਪਹਿਲਾਂ ਤਾਂ ਇੱਕ ਜਿਹੜੀ ਗੱਲ ਸੀ ਕਹਿ ਰਹੇ ਸੀ ਕਿ ਅੰਮ੍ਰਿਤਸਰ ਤੋਂ ਜ- ਅ, ਅਜਨਾਲੇ ਤੋਂ ਅੰਮ੍ਰਿਤਸਰ ਜਿਹੜਾ ਕਰ ਦਿੱਤਾ ਗਿਆ ਤਬਦੀਲ, ਤਾਂ ਅੱਜ ਕੀ ਕਾਰਵਾਈ ਰਹਿ ਸਕਦੀ ਹੈ?
ਦੇਖੋ, ਜਦੋਂ ਇੱਥੇ ਕਮਿਟ ਹੁੰਦਾ, ਉਸ ਤੋਂ ਬਾਅਦ ਇਹਨਾਂ ਤੇ ਚਾਰਜ ਫਰੇਮ ਹੁੰਦਾ ਕਿ ਵੈਦਰ ਜਿਹੜੇ ਹੈ ਇਹ ਜਿਹੜਾ ਚਾਰਜ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਇਹਨਾਂ ਤੇ ਬਣਦਾ ਜਾਂ ਨਹੀਂ ਬਣਦਾ। ਜਦੋਂ ਕੋਰਟ ਦੇਖਦੀ ਕਿ ਬਣਦਾ ਹੈ, ਤੇ ਹੁਣ ਤੁਸੀਂ ਐਵੀਡੈਂਸ ਤੁਸੀਂ ਇਹਨੂੰ ਮੰਨਦੇ ਹੋ ਜਾਂ ਤੁਸੀਂ ਐਵੀਡੈਂਸ ਰਿਕਾਰਡ ਕਰਨਾ ਚਾਹੁੰਦੇ ਹੋ ਆਪਣੇ ਅੱਗੇ ਕਿ ਤੁਸੀਂ ਨਹੀਂ ਗਿਲਟੀ ਨਹੀਂ ਹੈਗੇ ਹੋ। ਚਾਰਜ ਫਰੇਮ ਹੋ ਗਿਆ, ਹੁਣ ਟ੍ਰਾਇਲ ਸ਼ੁਰੂ ਹੋਣ ਤੋਂ ਪਹਿਲੇ ਇਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਆਪਣਾ ਐਵੀਡੈਂਸ ਕਰਨੇ। ਅੱਜ ਉਸ ਉਸ ਪ੍ਰੋਸੀਡਿੰਗ 'ਤੇ ਹੈਗਾ ਜੀ।
ਭਾਜੀ, ਇੱਕ ਹੋਰ ਪਿਛਲੇ ਦਿਨਾਂ 'ਚ ਇੱਕ ਡਾਕੂਮੈਂਟਸ ਜਿਹੜੇ ਵਾਇਰਲ ਹੋਏ ਪਬਲਿਕ ਡੋਮੇਨ 'ਚ ਸੋਸ਼ਲ ਮੀਡੀਆ ਤੇ, ਜਿਸ ਵਿੱਚ ਇਹ ਸ਼ੋਅ ਕੀਤਾ ਗਿਆ ਕਿ Amritpal Singh ਦੇ ਸਾਥੀਆਂ ਨੇ ਬਿਆਨ ਦਰਜ ਕਰਵਾਏ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨਸ਼ੇ ਕਰਦਾ ਹੈ, ਟ੍ਰੈਮਾਡੋਲ ਜਾਂ ਅਫੀਮ ਖਾਂਦਾ, ਇਸ ਤਰ੍ਹਾਂ ਦੇ, ਉਹ ਕਿੰਨੀ ਕੁ ਸੱਚਾਈ ਉਸ ਗੱਲਾਂ 'ਚ?
ਦੇਖੋ, ਮੈਂ ਇਹ ਵੀ ਗੱਲ ਕਹੂੰਗਾ, ਜਦੋਂ ਚਲਾਨ ਚਲਾਨ ਇਹਨਾਂ ਨੇ ਪੇਸ਼ ਕੀਤਾ, ਜਿਹੜੇ ਡਾਕੂਮੈਂਟਸ ਔਨ ਰਿਕਾਰਡ ਲਿਆਂਦੇ ਆ, ਇੱਥੋਂ ਇਹਨਾਂ ਦੀ ਇੰਟੈਂਸ਼ਨ, ਮੋਟਿਵ ਸਾਫ਼ ਸਮਝ ਲੱਗਦੀ ਹੈ ਕਿ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਦਾ ਨਹੀਂ ਕੋਈ ਧਿਆਨ ਸੀਗਾ, ਸਿਰਫ ਇੱਕ ਡਿਫੇਮ ਕਰਨਾ, ਝੂਠੇ ਕੇਸ 'ਚ ਲਿਆਉਣਾ ਸੀਗਾ। ਕਿਉਂਕਿ ਜਿਹੜੀ ਇਹ ਬਦਨਾਮ ਕਰਨ ਵਾਸਤੇ ਇਹਨਾਂ ਨੇ ਕਿਹਾ ਕਿ ਨਸ਼ਾ ਹੀ ਕਰਦਾ ਸੀਗਾ ਜਾਂ ਟ੍ਰੈਮਾਡੋਲ ਖਾਂਦਾ ਸੀਗਾ, whether is a part of F I R ਸੀਗਾ ਪਾਰਟ ਕੋਈ ਕਿ ਉੱਥੇ ਝਗੜਾ ਹੋਇਆ ਜਾਂ ਨਹੀਂ ਹੋਇਆ, ਧਰਨਾ ਦਿੱਤਾ, ਉਹ 'ਚ ਕੋਈ ਟ੍ਰੈਮਾਡੋਲ ਦੀ ਗੱਲ ਆਣੀ ਸੀ ਡਿਬਰੂਗੜ੍ਹ ਦੀ? ਕੋਈ ਨਹੀਂ ਆਣੀ ਸੀਗੀ। ਸਿਰਫ ਇੱਕ ਡਿਸਕਲੋਜ਼ਰ ਸਟੇਟਮੈਂਟ ਨੂੰ ਬਣਾ
ਪਰ ਪੁਲਿਸ ਇਹ ਦਾਅਵਾ ਕਰਦੀ ਕਿ ਉਹਨਾਂ ਦੇ ਕਰੀਬੀ ਸਾਥੀ ਆ, ਪ੍ਰਧਾਨ ਮੰਤਰੀ ਬਾਜੇਕੇ ਨੇ, ਵਰਿੰਦਰ ਫੌਜੀ ਨੇ, ਪਪਲਪ੍ਰੀਤ ਨੇ ਬਿਆਨ ਦਰਜ ਕਰਾਏ ਹੈ।
ਨਹੀਂ, ਪੱਪਲਪ੍ਰੀਤ ਵਗੈਰਾ ਨਹੀਂ, ਇਹ ਜਿਹੜਾ ਅਲੈਜ ਕਰਦੇ ਆ ਸਿਰਫ ਫੌਜੀ ਤੇ ਇਹ ਬਾਜੇਕੇ ਦਾ, ਠੀਕ ਹੈ ਨਾ? ਦੇਖੋ, ਜਿਹੜੀ ਡਿਸਕਲੋਜ਼ਰ ਸਟੇਟਮੈਂਟ ਹੁੰਦੀ ਹੈ, ਪਹਿਲੀ ਗੱਲ ਤੇ ਐਡਮਿਸਿਬਲ ਇਨ ਐਵੀਡੈਂਸ ਨਹੀਂ ਹੁੰਦੀ ਹੈ। ਇਹ ਡਿਸਕਲੋਜ਼ਰ ਸਟੇਟਮੈਂਟ ਹੋਣੀ ਸੀ ਐਜ਼ ਪਰ ਦੀ ਕੇਸ ਨਾਲ ਰਿਲੇਟਡ, ਕੋਈ ਹਥਿਆਰ ਰਿਕਵਰ ਕਰਨਾ ਸੀਗਾ, ਉਹਦੀ ਨਿਸ਼ਾਨਦੇਹੀ ਤੇ ਹਥਿਆਰ ਰਿਕਵਰ ਹੋਣਾ ਸੀਗਾ। ਦੂਜੀ ਗੱਲ ਸੀ ਇਹ ਕਨਵਰਸੇਸ਼ਨ 'ਚ ਹੋਣੀ ਸੀਗੀ ਕਿ ਤੁਸੀਂ ਕੀਤਾ ਨਹੀਂ ਕੀਤਾ, ਹਨਾ? ਨਸ਼ੇ ਦਾ ਸਵਾਲ ਇਹ 'ਚ ਬਣਦਾ ਹੀ ਨਹੀਂ ਸੀਗਾ, ਨਸ਼ੇ ਦਾ ਸਵਾਲ ਇਹ 'ਚ ਬਣਦਾ ਹੀ ਨਹੀਂ ਸੀਗਾ। ਇਹ ਸਿਰਫ ਸਿਰਫ ਇੱਕ ਐਸੇ ਪ੍ਰਪੇਅਰ ਕਰਕੇ ਉਹਦੇ ਉੱਪਰ ਸਾਈਨ ਕਰਵਾ ਕੇ ਤੇ ਇਹਨੂੰ ਮੀਡੀਆ ਤੇ ਸੋਸ਼ਲ ਮੀਡੀਆ ਤੇ ਪਾਤਾ ਗਿਆ, ਕਿਉਂ ਕਿ ਸਿਰਫ ਟੂ ਡਿਫੇਮ ਦਿਸ ਪਰਸਨਸ।
ਤਾਂ ਅੱਜ ਜਿਹੜੇ ਬਾਕੀ ਸਾਰੇ ਸਾਥੀ ਉਨਤਾਲੀ, ਅਠੱਤੀ ਜਾਂ ਉਨਤਾਲੀ ਜਿੰਨੇ ਵੀ, ਇਹ ਕਿੱਥੋਂ ਕਿੱਥੋਂ ਲਿਆ ਰਹੇ ਆ?
ਦੇਖੋ, ਜਿਹੜੇ ਉਨਤਾਲੀ ਨੰਬਰ ਦੇ ਵਿੱਚ ਐਫ ਆਈ ਆਰ 'ਚ ਕੁਝ ਜਿਹੜੇ ਜੇਲ੍ਹ ਕਸਟਡੀ 'ਚ ਹੈਗੇ ਬਠਿੰਡੇ ਆ, ਕੁਝ ਪਟਿਆਲੇ ਆ, ਕੁਝ ਰੋਪੜ ਹੈ, ਕੁਝ ਅੰਮ੍ਰਿਤਸਰ ਹੈ, ਕੁਝ ਗੁਰਦਾਸਪੁਰ ਹੈ।
ਉਨੱਤੀ ਨੰਬਰ ਐਫ ਆਈ ਆਰ ਦਾ ਵੀ ਜ਼ਿਕਰ ਹੋ ਰਿਹਾ।
ਹਾਂਜੀ, ਜਿਹੜੀ ਉਨੱਤੀ ਨੰਬਰ ਐਫ ਆਈ ਆਰ ਸੀਗੀ ਸਰ, ਇਹ ਸੀਗੀ ਪੰਦਰਾਂ ਤਿੰਨ ਦੋ ਹਜ਼ਾਰ ਤੇਈ ਨੂੰ, ਜਿਹੜੀ ਵਰਿੰਦਰ ਸਿੰਘ ਨੇ ਕਿਹਾ ਸੀਗਾ ਕਿ ਮੈਨੂੰ ਕਿਡਨੈਪ ਕੀਤਾ ਤੇ ਇਹਨਾਂ ਨੇ ਕੁੱਟਮਾਰ ਕੀਤੀ ਹੈ, ਜਿਹਦੇ ਖਿਲਾਫ ਧਰਨਾ ਦਿੱਤਾ ਸੀਗਾ, ਉਹ ਉਨੱਤੀ ਨੰਬਰ ਐਫ ਆਈ ਆਰ ਜੀ।
ਤੋ ਇਹ ਨੇ ਰਿਤੂ ਰਾਜ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਹੁਣ ਅਠੱਤੀ ਜਾਂ ਉਨਤਾਲੀ ਜੋ Amritpal Singh ਦੇ ਸਾਥੀ ਨੇ, ਉਹਨਾਂ ਨੂੰ ਐਫ ਆਈ ਆਰ ਨੰਬਰ ਉਨਤਾਲੀ ਅਤੇ ਐਫ ਆਈ ਆਰ ਨੰਬਰ ਉਨੱਤੀ ਦੇ ਤਹਿਤ ਅੱਜ ਇੱਥੇ ਪੇਸ਼ ਕੀਤਾ ਜਾਣਾ ਹੈ। ਦੋ ਮਾਮਲੇ ਨੇ, ਇੱਕ ਪਹਿਲਾਂ ਉਨੱਤੀ ਨੰਬਰ ਦਰਜ ਕੀਤੀ ਗਈ ਸੀ ਕਿਉਂਕਿ ਜੋ Amritpal Singh ਦਾ ਇੱਕ ਕਰੀਬੀ ਸਾਥੀ ਸੀ ਲਵਪ੍ਰੀਤ ਸਿੰਘ ਤੂਫਾਨ, ਜਿਸ ਨੂੰ ਵਰਿੰਦਰ ਸਿੰਘ ਨੂੰ ਅਗਵਾ ਕਰਨ ਉਸ ਦੀ ਕੁੱਟਮਾਰ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਛੁਡਾਉਣ ਦੇ ਲਈ ਅਜਨਾਲੇ ਥਾਣੇ ਤੇ ਹਮਲਾ ਕੀਤਾ ਗਿਆ ਸੀ।
ਜੀ
ਤਾਂ ਦੱਸਿਆ ਜਾ ਰਿਹਾ ਕਿ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਜਿਹੜਾ ਹੈ, ਇੱਕ ਵਜੇ ਦਾ ਸਮਾਂ ਜ਼ਿਆਦਾ ਦੱਸਿਆ ਜਾ ਰਿਹਾ ਕਿ ਇੱਕ ਵਜੇ ਦੇ ਕਰੀਬ ਇੱਥੇ ਲਿਆਂਦਾ ਜਾਊਗਾ ਔਰ ਇਹਨਾਂ Amritpal Singh ਦੇ ਸਾਥੀਆਂ ਦੀ ਆਮਦ ਦੇ ਮੱਦੇਨਜ਼ਰ ਪੁਲਿਸ ਵੱਲੋਂ ਕਰੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਔਰ ਬੇਹੱਦ ਸਖਤ ਸੁਰੱਖਿਆ ਪ੍ਰਬੰਧਾਂ 'ਚ ਉਹਨਾਂ ਨੂੰ ਇੱਥੇ ਲਿਆ ਕੇ।
ਜੀ ਬਿਲਕੁਲ ਬਿਲਕੁਲ ਸੁਰੱਖਿਆ ਜਿਹੜੀ ਹੈ ਬੜੀ ਜ਼ਰੂਰੀ ਹੋ ਜਾਂਦੀ ਹੈ। ਜਿਸ ਤਰ੍ਹਾਂ ਦੇ ਨਾਲ ਇੱਥੇ ਪੇਸ਼ੀ ਤਾਂ ਹੋਣੀ ਹੈ, ਲੇਕਿਨ ਕੀ ਕੁਝ ਮਾਹੌਲ ਰਹਿੰਦਾ, ਕੀ ਬਣਦਾ ਹੈ ਅੱਗੇ ਕੇਸ ਦੇ ਵਿੱਚ, ਦੇਖਣਾ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਔਰ ਅਪਡੇਟ ਦੇ ਲਈ।